ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਮਰਦਾਨਾ ਰਾਏ ਭੋਈ ਦੀ ਤਲਵੰਡੀ ਨਨਕਾਣਾ ਸਾਹਿਬ ਕਹਿੰਦੇ ਆ, ਸੱਚ ਦਾ ਪ੍ਰਚਾਰ ਕਰਨ ਵਾਸਤੇ ਘਰੋਂ ਤੁਰੇ। ਮਰਦਾਨੇ ਕੀਰਤਨ ਕੀਤਾ ਇੱਕ ਪਿੰਡ ਵਿੱਚ, ਸੁਣਨ ਵਾਲਾ ਕੋਈ ਨਹੀਂ ਆਇਆ, ਸੁਣਨ ਵਾਲਾ ਕੋਈ ਨਹੀਂ ਆਇਆ ਕੀਰਤਨ ਸੁਣਨ ਵਾਲਾ। ਮਰਦਾਨਾ ਕੀਰਤਨ ਕੀਤੀ ਗਿਆ, ਬਾਬਾ ਸੁਣੀ ਗਿਆ। ਅਗਲੇ ਦਿਨ ਫੇਰ ਤੁਰਨਾ ਸੀ, ਆਖਿਆ, ਮਰਦਾਨਿਆ, ਇਹ ਪਿੰਡ ਵਸਦਾ ਰਹਿਣਾ ਚਾਹੀਦਾ ਹੈ। ਬਾਬਾ ਜੀ, ਇਹ ਗੱਲ ਕੀ ਹੈ? ਸਾਡੀ ਬੇਇੱਜ਼ਤੀ ਹੋਈ ਹੈ, ਰੱਬੀ ਬਾਣੀ ਨੂੰ ਗਾਇਨ ਕੀਤਾ ਹੈ, ਸਰੋਤਾ ਕੋਈ ਆਇਆ ਹੀ ਨਹੀਂ। ਉਹ ਮਰਦਾਨਿਆ, ਇਹ ਪਿੰਡ ਵਸਦਾ ਰਹਿਣਾ ਚਾਹੀਦਾ ਹੈ। ਅਗਲੇ ਪਿੰਡ ਫੇਰ ਗਏ, ਕੀਰਤਨ ਸ਼ੁਰੂ ਹੋਇਆ, ਸੁਣਨ ਵਾਲੇ ਬੜੇ ਆ ਗਏ, ਧੀਆਂ ਭੈਣਾਂ ਵੀ ਆਈਆਂ, ਮਰਦਾਨੇ ਦੀ ਸੇਵਾ ਕੀਤੀ, ਬਾਬਾ ਜੀ ਦੀ ਵੀ ਕੀਤੀ। ਗੁਰੂ ਪਿਆਰੇ ਖਾਲਸਾ ਜੀ, ਅਗਲੇ ਦਿਨ ਫੇਰ ਤੁਰਨਾ ਸੀ, ਮਰਦਾਨਿਆ, ਆਹ ਪਿੰਡ ਜਿਹੜਾ ਉੱਜੜ ਜਾਣਾ ਚਾਹੀਦਾ ਹੈ। ਬਾਬਾ, ਇਹ ਗੱਲ ਕੀ ਹੈ? ਸਾਡੀ ਇਹਨਾਂ ਨੇ ਇੱਜ਼ਤ ਕੀਤੀ ਹੈ, ਤੁਸੀਂ ਇਹਨਾਂ ਨੂੰ ਉਜਾੜਦੇ ਬਰਬਾਦ ਕਰਦੇ ਜੇ। ਨਹੀਂ ਮਰਦਾਨਿਆ, ਤੈਨੂੰ ਸਮਝ ਨਹੀਂ ਆਉਂਦੀ। ਉਹ ਮਾੜੇ ਪਿੰਡਾਂ ਦੇ ਵਿੱਚ ਬੰਦੇ ਕਈ ਮਾੜੇ ਹੀ ਹੁੰਦੇ ਨੇ, ਉਹਨਾਂ ਦਾ ਜੀਵਨ ਨਹੀਂ ਹੁੰਦਾ, ਮਾੜੇ ਉੱਥੇ ਰਹਿੰਦੇ, ਚੰਗੀ ਗੱਲ ਹੈ। ਜੇ ਚੰਗੇ ਪਿੰਡਾਂ ਦਾ ਬੰਦੇ ਉੱਜੜ ਵੀ ਜਾਣ ਤੇ ਦੋ ਦੋ ਚਾਰ ਚਾਰ ਜਿੱਥੇ ਜਾ ਜਾਣਗੇ, ਉਹਨਾਂ ਪਿੰਡਾਂ ਦਾ ਸੁਧਾਰ ਕਰ ਦੇਣਗੇ।
ਪਿੰਡਾਂ ਦਾ ਸੁਧਾਰ ਕਰ ਦੇਣਗੇ। ਪਿੰਡਾਂ ਦਾ ਸੁਧਾਰ ਕਰ ਦੇਣਗੇ।